ਹੁਣ ਪਹਿਲਾਂ ਵਾਲੀਆਂ ਫੋਟੋਆਂ ਦੇਖ ਕੇ ਆਪਣੇ ਆਪ ਤੇ ਐਂ ਜੀ ਨਹੀਂ ਲੱਗਦਾ ਯਾਰ ਵੀ ਪਹਿਲਾਂ ਤਾਂ ਜ਼ਿੰਦਗੀ ਜਿਉਣੀ ਨਹੀਂ ਆਉਂਦੀ ਸੀ?
ਪਹਿਲਾਂ ਤਾਂ ਵੀਰ ਜੀ ਪਹਿਲਾਂ ਕਿਵੇਂ ਭੂੰਗਾ ਟਰਾਲੀ ਹੁੰਦੀ ਆ ਉਵੇਂ ਲੱਗਦੇ ਸੀ, ਹੁਣ ਫਿੱਟ ਲੱਗਣ ਲੱਗ ਗਏ ਵੀਰ ਜੀ।
ਠੀਕ ਹੈ। ਕਿੰਨਾ weight ਸੀਗਾ ਤੁਹਾਡਾ?
ਮੇਰਾ ਜੀ ਸੌ ਕੇ ਜੀ ਸੀ।
ਜੀ।
ਅੱਜ ਸਵਾ ਦੋ ਮਹੀਨੇ ਹੋ ਗਏ ਮੈਨੂੰ ਲੈਂਦੇ ਨੂੰ, ਸਵਾ ਦੋ ਮਹੀਨੇ 'ਚ ਮੈਨੇ ਛੱਬੀ ਕਿੱਲੋ ਤੋੜ ਲਿਆ।
ਛੱਬੀ ਕਿਲੋ।
ਹਾਂਜੀ।
ਕਿਵੇਂ ਲੱਗ ਰਹੀ ਹੈ ਹੁਣ ਦੀ ਜ਼ਿੰਦਗੀ?
ਬਹੁਤ ਹਲਕਾ ਫੀਲ ਹੋ ਰਿਹਾ ਜੀ, ਕੱਪੜੇ ਸਾਰੇ ਆਉਣ ਲੱਗ ਗਏ, ਮੇਨ ਗੱਲ ਤਾਂ।
ਠੀਕ ਹੈ। ਕੀ ਕਹਿਣਾ ਚਾਹੋਗੇ ਜਿਹੜਾ ਜ਼ਿਆਦਾ weight ਲਈ ਫਿਰਦੇ ਆ?
ਬਸ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਾਗਰੂਕ ਹੋ, ਆਪਦੀ ਸਿਹਤ ਵੱਲ ਧਿਆਨ ਦਿਓ।
ਜੀ।
ਮਰਨਾ ਤਾਂ ਸਭ ਨੂੰ ਹੀ ਹੈ, ਪਰ ਐਵੇਂ ਵੀ ਜ਼ਿੰਦਗੀ ਜਿਉ ਕੇ ਮਰੋ ਵੀ ਵਧੀਆ।
ਵੀ ਕਿਸੇ ਤੇ ਬੋਝ ਨਾ ਹੋਵੇ,
ਹਾਂਜੀ ਹਾਂ, ਕਿ ਕਿਉਂਕਿ ਚੱਕਣਾ ਤਾਂ ਚਾਰ ਜਣਿਆਂ ਨਹੀਂ ਹੈ ਜੀ ਹਲਕਾ।
ਅੱਟ ਨਾ ਲੱਗਣੇ ਪੈ ਜਾਣ।
ਹਾਂਜੀ ਹਾਂ।
ਜੀ ਵੀ ਮੈਨੂੰ ਪੁੱਛ ਕੇ ਦੇਖੋ ਕਿ ਮੈਂ ਕਿੰਨੀਆਂ ਬਿਮਾਰੀਆਂ ਲਈ ਫਿਰਦੀ ਸੀ ਜੀ ਨਾਲ।
ਅੱਛਾ, ਬਿਮਾਰੀਆਂ ਵੀ ਠੀਕ ਹੋ ਗਈਆਂ?
ਹਾਂਜੀ, ਹੁਣ ਬਿਮਾਰੀਆਂ ਵੀ ਬਹੁਤ ਜ਼ਿਆਦਾ, ਵੀ ਐਵੇਂ ਬੀ ਪੀ ਵੱਧ ਗਿਆ ਜੀ, ਘੱਟ ਗਿਆ ਜੀ। ਹੈ ਨਾ, ਸਾਰਾ ਦਿਨ ਸਰੀਰ ਟੁੱਟਿਆ ਟੁੱਟਿਆ ਰਹਿੰਦਾ ਸੀਗਾ, ਵੀ ਜਿਵੇਂ ਕੋਈ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ।
ਅੱਛਾ। ਹੂੰ।
ਬਹੁਤ ਜ਼ਿਆਦਾ ਦਿੱਕਤਾਂ ਸੀ ਜੀ, ਮੈਂ ਤੁਹਾਨੂੰ ਗਿਣਾਉਣ ਲੱਗੀ ਤਾਂ ਅੱਧੀ ਦਿਹਾੜੀ ਲੰਘ ਜਾਣੀ ਹੈ।
ਅੱਛਾ।
ਵੀਰ ਜੀ ਪਹਿਲਾਂ ਮੇਰਾ ਬੀ ਪੀ ਦੋ ਸੌ ਪਲੱਸ ਰਿਹਾ ਕਰਦਾ, ਮੈਨੂੰ ਡਾਕਟਰ ਨੇ ਪੱਕੀ ਗੋਲੀ ਲਾਤੀ ਸੀ ਅਤੇ ਮੈਂ ਹੁਣ ਪੰਜ ਮਹੀਨੇ ਹੋ ਗਏ ਗੋਲੀ ਨਹੀਂ ਲੈ ਰਿਹਾ, ਬੀ ਪੀ ਨਾਲ ਕੈਸਟਰੋਲ ਦੀ ਗੋਲੀ ਲੈ ਰਿਹਾ ਜੀ।
ਹੂੰ ਹੂੰ ਹੂੰ। ਪੈਗ ਪੁੱਗ ਦਾ?
ਪੈਗ ਵੀਰ ਜੀ ਲਾ ਰਹੇ ਹਾਂ ਜੀ, ਹੁਣ ਵੀ ਲਾਉਂਦੇ ਹਾਂ ਜੀ, ਹਫ਼ਤੇ 'ਚ ਇੱਕ ਦੋ ਦਿਨ ਲਾ ਲੈਂਦੇ ਹਾਂ ਜੀ।
ਹੂੰ ਹੂੰ।
ਵੀ ਇੰਜੋਏ ਕਰ ਕਰਕੇ ਵਜਨ ਤੋੜਿਆ ਵੀਰ ਜੀ।
ਪਹਿਲ
ਪਹਿਲਾਂ ਮੇਰੇ 'ਚ ਵਜਨ ਇੱਕ ਸੌ ਤੇਈ ਕਿਲੋ ਸੀ, ਮੈਂ ਅਠੱਤੀ ਕਿਲੋ ਮੈਂ ਵਜਨ ਤੋੜ ਲਿਆ ਜੀ।
ਹੂੰ ਹੂੰ
ਇਹ ਹੈ ਵੀ ਆਪਾਂ ਸਜੇਰੀਅਨ ਜਿਹੜੇ ਬੱਚੇ ਅੱਜ ਕੱਲ੍ਹ ਹੋ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦਾ ਬੈਲੀ ਫੈਟ ਵੱਧ ਜਾਂਦਾ ਜੀ, ਤਾਂ ਆਪਾਂ ਉਹ ਵੀ ਠੀਕ ਕਰ ਦਿੰਦੇ ਹਾਂ ਜੀ ਇਹਦੇ ਨਾਲ।
ਹੂੰ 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 ਹੂੰ। ਅੱਛਾ, ਉਹ ਵੀ ਠੀਕ ਹੋ ਜਾਂਦਾ।
ਹਾਂਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ। ਪਾਤੜਾਂ ਦੇ ਵਿੱਚ ਖੜੇ ਹਾਂ ਆਪਾਂ ਬਾਈਪਾਸ ਪੁਲ ਦੇ ਕੋਲੇ fat to fit nutrition club ਦੇ ਉੱਤੇ। ਇੱਥੇ ਕੀ ਕੀ ਮਿਲੂਗਾ ਤੁਹਾਨੂੰ? ਵਜਨ ਘਟਾਓ, ਵਜਨ ਵਧਾਓ, ਨਤੀਜੇ ਪਹਿਲੇ ਦਿਨ ਤੋਂ ਹੀ ਸ਼ੁਰੂ ਆ ਤੇ ਨਤੀਜੇ ਨਾ ਆਉਣ ਤੇ ਤਿੰਨ ਦਿਨਾਂ ਦੇ ਵਿੱਚ ਪੈਸੇ ਵਾਪਸ, ਬਿਨਾਂ ਕਿਸੇ ਨੁਕਸਾਨ ਦੇ, ਬਿਨਾਂ ਕਿਸੇ ਆਹਾਰ, ਬਿਨਾਂ ਕਿਸੇ ਕਸਰ ਤੋਂ। ਤੇ ਆਜੋ ਬਾਈ ਸਾਹਿਲ ਨਾਲ ਕਰਦੇ ਹਾਂ ਗੱਲਬਾਤ ਪੂਰੀ ਡਿਟੇਲ ਦੇ। ਸਾਹਿਲ ਬਾਈ, ਆਪਾਂ ਪਹਿਲਾਂ ਤੁਹਾਡੀ ਜ਼ਿੰਦਗੀ ਤੋਂ ਸ਼ੁਰੂ ਕਰਦੇ ਹਾਂ ਗੱਲਬਾਤ, ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰਾਂਗੇ ਪ੍ਰੋਡਕਟ ਬਾਰੇ ਵੀ ਕਿੰਨਾ ਟਾਈਮ ਲੈਣਾ ਨੂੰ। ਤੁਹਾਡੀ ਜ਼ਿੰਦਗੀ ਪਹਿਲਾਂ ਕਿਵੇਂ ਦੀ ਸੀਗੀ?
ਪਹਿਲਾਂ ਵੀਰ ਜੀ ਮੈਂ ਜ਼ਿੰਦਗੀ ਕੱਟ ਰਿਹਾ ਸੀ, ਹੁਣ ਜ਼ਿੰਦਗੀ ਮੈਂ ਜਿਊਣ ਲੱਗ ਗਿਆ।
ਹੂੰ ਹੂੰ
ਪਹਿਲਾਂ ਮੇਰੇ 'ਚ ਵਜਨ ਇੱਕ ਸੌ ਤੇਈ ਕਿਲੋ ਸੀ, ਹੁਣ ਮੇਰੇ 'ਚ ਅਠੱਤੀ ਕਿਲੋ ਮੈਂ ਵਜਨ ਘਟਾ ਲਿਆ ਆਪਦਾ ਜੀ ਅਤੇ ਚੌਦਾਂ ਇੰਚ ਮੇਰਾ ਪੇਟ ਘੱਟ ਗਿਆ ਜੀ।
ਜੀ। ਅੱਛਾ, ਅਠੱਤੀ ਕਿਲੋ ਘਟਾ ਲਿਆ। ਹੂੰ
ਹੁਣ ਮੈਂ ਆਪਦੀ ਜ਼ਿੰਦਗੀ ਬਹੁਤ ਇੰਜੋਏ ਕਰ ਰਿਹਾ ਜੀ।
ਹੂੰ। ਤੇ ਪਹਿਲਾਂ ਬਾਈ ਜਿਹੜੇ ਤੁਸੀਂ ਦੱਸ ਰਹੇ ਸੀ, ਆਪਣੀ ਗੱਲਬਾਤ ਹੋਈ ਵੀ ਸ਼ੂਗਰ ਦਾ ਸੀਗਾ ਤੁਹਾਨੂੰ?
ਮੈਨੂੰ ਵੀ ਮੇਰਾ ਬੀ ਪੀ ਰਿਹਾ ਕਰਦਾ ਦੋ ਬੀ ਪੀ ਮੇਰਾ ਦੋ ਸੌ ਪਲੱਸ ਰਿਹਾ ਕਰਦਾ ਜੀ।
ਅੱਛਾ, ਬੀਪੀ ਸੀ ਜੀ।
ਮੈਨੂੰ ਪੱਕੀ ਗੋਲੀ ਲੱਗ ਗਈ ਸੀ।
ਹੂੰ
ਹੁਣ ਮੈਨੂੰ ਘੱਟੋ ਘੱਟ ਚਾਰ ਸਾਢੇ ਚਾਰ ਮਹੀਨੇ ਹੋ ਗਏ ਮੈਂ ਬੀ ਪੀ ਦੀ ਗੋਲੀ ਨਹੀਂ ਲੈ ਰਿਹਾ ਜੀ, ਨਾ ਕੈਸਟਰੋਲ ਦੀ ਲੈ ਰਿਹਾ।
ਹੂੰ।
ਬਿਲਕੁਲ ਫਿੱਟ ਹੈ ਸਰੀਰ ਹੁਣ ਮੇਰਾ ਜੀ।
ਬਿਲਕੁਲ ਫਿੱਟ ਆ। ਹੁਣ ਆਪਣੀ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀ ਕਰੰਟ ਲੋਕੇਸ਼ਨ ਕਿੱਥੇ ਖੜੇ ਆਪਾਂ?
ਇਸ ਟਾਈਮ ਆਪਾਂ ਜੀ ਸੰਗਰੂਰ ਰੋਡ 'ਤੇ ਜੀ, ਨੀਅਰ ਬਾਈਪਾਸ ਜੀ।
ਜੀ। ਹੁਣ ਬਾਈ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਵੀ ਇਹਦੇ ਸਾਈਡ ਇਫੈਕਟ ਕੀ ਹੈਗਾ,
ਬਸ ਇਹੀ ਹੈ ਵੀਰ ਜੀ, ਪਹਿਲਾਂ ਮੇਰਾ ਲੱਕ ਛਿਆਲੀ ਇੰਚ ਸੀ, ਹੁਣ ਲੱਕ ਮੇਰਾ ਚੌਂਤੀ ਇੰਚ ਰਹਿ ਗਿਆ ਜੀ।
ਵੀ ਇੰਨੇ ਕੁ ਸਾਈਡ।
ਸਭ ਤੋਂ ਵੱਡਾ ਇਹ ਹੈ ਜੀ।
ਜੀ ਜੀ ਜੀ। ਇਹ ਇਹਨਾਂ ਬੱਚਿਆਂ ਨੇ ਵੀ ਯੂਜ਼ ਕੀਤਾ?
ਇਹ ਬੱਚੇ ਨੇ ਕੀਤੇ, ਮੇਰੇ ਬੇਟਾ ਹੈ ਜੀ, ਇਹ ਮੇਰੀ ਮਿਸਿਜ ਨੇ ਜੀ।
ਜੀ। ਕਿਹੜੀ ਕਿਹੜੀ ਉਮਰ ਦੇ ਯੂਜ਼ ਕਰ ਸਕਦੇ ਇਹਨਾਂ ਨੂੰ?
ਆਪਣੇ ਦੋ ਸਾਲ ਤੋਂ ਪਲੱਸ ਜੀ ਕੋਈ ਵੀ ਯੂਜ਼ ਕਰ ਸਕਦਾ ਇਹਨੂੰ ਬੱਚਾ ਜੀ।
ਮੈਨੂੰ ਮੈਨੂੰ ਕੱਲ੍ਹ ਵੀ ਫੋਨ ਕਾਫੀ ਆਏ ਸੀਗੇ ਵੀ ਸਾਡੀ ਮਾਤਾ ਸੱਤਰ ਸਾਲ ਦੀ ਆ, ਪਝੱਤਰ।
ਕੋਈ ਭਾਵੇਂ ਸੱਤਰ ਸਾਲ ਦੀ ਉਮਰ ਹੈ, ਭਾਵੇਂ ਪਝੱਤਰ ਸਾਲ ਦੀ ਉਮਰ ਹੈ ਜੀ, ਕੋਈ ਵੀ ਯੂਜ਼ ਕਰ ਸਕਦਾ।
ਹੂੰ।
ਦੋ ਸਾਲ ਤੋਂ ਵੱਡਾ ਉਮਰ ਦਾ ਬੱਚਾ ਜੀ ਲੈ ਕੇ ਜੀ ਬਜ਼ੁਰਗ ਤੱਕ ਜੀ।
ਮਤਲਬ ਇੱਕ ਤਾਂ weight ਘਟਾਉਣਾ, ਵਧਾਉਣ ਦਾ ਵੀ ਆ?
ਇੱਕ ਵਧਾਉਣ ਦਾ ਵੀ ਹੈ ਵੀਰ ਜੀ, ਉਹਦਾ ਕਿੱਡ ਜੀ ਗਰੋ ਆਉਂਦਾ ਜੀ, ਬੱਚਾ ਸਪੈਸ਼ਲ ਹੈ ਜੀ।
ਅੱਛਾ, ਉਹਦਾ ਅਲੱਗ ਤੋਂ ਆ। ਹੂੰ ਹੂੰ।
ਕਿਡਸ ਗਰੋ ਆ ਜਾਂਦਾ, ਉਹਦੇ ਵਿੱਚ ਕੀ ਕੀ ਆ ਜਾਂਦਾ ਇਹਨਾਂ ਦਾ ਵੀ?
ਬੱਚੇ ਦਾ ਵਜ਼ਨ ਘਟਾਉਣਾ, ਬੱਚੇ ਦਾ ਵਜ਼ਨ ਵਧਾਉਣਾ ਜੀ ਅਤੇ ਹਾਈਟ ਵਧਾਉਣੀ ਜੀ।
ਹੂੰ ਜਾਂ ਹਾਂ ਬ੍ਰੇਨ ਤੋਂ।
ਬੱਚੇ ਐਕਟਿਵ ਨਹੀਂ ਹੁੰਦੇ ਜੀ, ਚੁਸਤ ਨਹੀਂ ਹੁੰਦੇ ਜੀ, ਉਹ ਸਾਰੇ ਹੀ ਕੰਮ ਕਰਦਾ ਜੀ।
ਹੂੰ ਕੀ ਸਿਸਟਮ ਕਰੋ, ਖਾਣਾ ਖੂਣਾ ਬੰਦ ਕਰਾਉਣੇ ਹੋ ਕਿ
ਨਹੀਂ ਵੀਰ ਜੀ, ਰਜਾ ਰਜਾ ਕੇ ਖਵਾਵਾਂਗੇ ਵੀਰ ਜੀ, ਐਨ ਫੁੱਲ ਜੀ, ਤਸੱਲੀ ਕਰਾ ਦਾਂਗੇ ਅਗਲੇ ਦੀ ਜੀ।
ਰਜਾ ਕੇ ਖਵਾਓਗੇ? ਕਈ ਵਾਰੀ ਮੈਂ ਕਿਹਾ ਕਿਤੇ ਰੋਟੀ ਬੰਦ ਕਰ ਦਿਓ ਤੇ ਫਿਰ ਦਿੱਕਤ ਆ ਜੇ ਕੋਈ ਕਿਸੇ ਦੀ।
ਨਹੀਂ ਨਹੀਂ, ਰੋਟੀ ਇੰਨਾ ਕੁਝ ਖਵਾਵਾਂਗੇ, ਅਗਲਾ ਆਪੇ ਕਹਿੰਦਾ ਵੀ ਥੋੜ੍ਹਾ ਕਰ ਦਿਓ ਸਾਡਾ ਖਾਣਾ ਜੀ।
ਜੀ ਜੀ ਜੀ। ਤੇ ਜਿਹੜੇ ਕੋਈ ਬੰਦੇ ਪੈਗ ਪੁੱਗ ਲਾਉਂਦੇ ਆ ਤੇ ਉਹਨਾਂ ਦਾ ਸਿਸਟਮ ਕੀ ਆ?
ਪੈਗ ਵੀ ਲਾ ਸਕਦੇ ਨੇ ਇਹ 'ਚ ਜੀ, ਉਹ ਲਿਮਟਿਡ ਸਿਸਟਮ ਹੁੰਦਾ ਜੀ।
ਅੱਛਾ।
ਉਹ ਅਸੀਂ ਦੱਸਦੇ ਹਾਂ ਵੀ ਕਿਹੜੀ ਪੀਣੀ ਹੈ, ਕਿਹੜੀ ਨਹੀਂ ਪੀਣੀ ਜੀ।
ਹੂੰ ਕੀ ਸਿਸਟਮ ਹੈ? ਇਹ ਤਾਂ ਨਹੀਂ ਹੈਗਾ ਵੀ ਤੁਸੀਂ ਉਹਨਾਂ ਨੂੰ ਦਵਾਈ ਦੇਤੀ ਤਾਂ ਤੁਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਨਾ ਰਹੋ?
ਨਹੀਂ ਨਹੀਂ ਵੀਰ ਜੀ, ਅਸੀਂ ਡੇਲੀ ਉਹਨਾਂ ਨੂੰ ਹੋਮ ਡਾਈਟ ਪਾਉਂਦੇ ਹਾਂ ਜੀ। ਉਹ ਸਾਨੂੰ ਡੇਲੀ weight ਪਾਉਣਗੇ ਸੁਬਾਹ ਜੀ।
ਹੂੰ ਸੁਬਾਹ
ਸਾਡਾ weight ਪਾਉਣ ਦਾ ਟਾਈਮ ਸੁਬਾਹ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੁੰਦਾ ਜੀ।
ਛੇ ਵਜੇ ਤੱਕ ਹੁੰਦਾ
ਅਸੀਂ ਨਾਲ ਦੇ ਉਹਨਾਂ ਨੂੰ ਹੋਮ ਡਾਈਟ ਪਾਉਂਦੇ ਹਾਂ ਜੀ। ਡੇਲੀ ਉਹਨਾਂ ਦੀ ਡਾਈਟ ਯੂਜ਼ ਕਰਨੀ ਹੁੰਦੀ ਉਹ ਜੀ।
ਜੀ। ਰਿਜ਼ਲਟ ਕਿੰਨੇ ਦਿਨਾਂ ਤੋਂ ਆਉਣਾ ਸ਼ੁਰੂ ਹੋ ਜਾਂਦੇ?
ਸੇਮ ਸੇਮ ਡੇ ਰਿਜ਼ਲਟ ਆਏਗਾ ਵੀਰ ਜੀ।
ਸੇਮ ਡੇ ਤੋਂ
ਸੈਕਿੰਡ ਡੇ ਸੈਕਿੰਡ ਡੇ ਹਲਕਾ ਮਹਿਸੂਸ ਹੋਣ ਲੱਗ ਜਾਂਦਾ, ਥਰਡ ਡੇ ਐਨਰਜੀ ਆ ਜਾਂਦੀ ਆਪਣੀ ਬੋਡੀ 'ਚ ਜੀ।
ਜੀ ਬੋਡੀ 'ਚ ਐਨਰਜੀ ਆ ਜਾਂਦੀ ਹੈ। ਵੀ ਇਹ ਤਾਂ ਨਹੀਂ ਹੈਗਾ ਵੀ weight ਆਪਣੇ ਚੋਂ ਘੱਟ ਗਿਆ ਤੇ ਉਦੋਂ ਬਾਅਦ ਸਰੀਰ ਨੂੰ ਥਕਾਵਟ ਹੋਵੇ ਜਾਂ ਹੋਰ ਹੋਵੇ?
ਨਹੀਂ ਨਹੀਂ ਵੀਰ ਜੀ, ਇਹਦਾ ਬੰਦਾ ਭੁੱਲੇ ਜਾਓ ਜੀ। ਅੱਲਾ ਤੀਜੇ ਦਿਨ ਚੌਥੇ ਦਿਨ ਆਪ ਇਹੀ ਫੋਨ ਕਰਨ ਲੱਗ ਜਾਂਦਾ ਵੀਰ ਜੀ, ਸਾਡੇ ਬੋ ਸਾਡੀ ਬੋਡੀ ਦੀ ਐਨਰਜੀ ਬਹੁਤ ਜ਼ਿਆਦਾ ਆ ਗਈ, ਬਹੁਤ ਜ਼ਿਆਦਾ ਬਲੈਸਿੰਗ ਆ ਰਹੀ ਨੇ ਸਾਨੂੰ ਹੁਣ।
ਜੀ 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 ਜੀ। ਮੰਨ ਕੇ ਸਰੀਰ ਦੇ ਵਿੱਚੋਂ ਪਾਵਰ ਨਹੀਂ ਖਤਮ ਕਰਦਾ, ਵੀ ਫੈਟ ਆ ਜਿਹੜੀ ਫਾਲਤੂ ਤੁਹਾਡੀ ਜਿਹੜੀਆਂ ਬਿਮਾਰੀਆਂ ਉਹੀ ਕੱਢਦਾ ਇਹ।
ਹਾਂਜੀ ਹਾਂ, ਮੇਨ ਮਕਸਦ ਵੀਰ ਜੀ ਆਪਣਾ ਫੈਟ ਖਤਮ ਕਰਨਾ ਜੀ, ਵਜਨ ਤਾਂ ਆਪ ਇਹੀ ਘਟਦਾ ਜਾਊਗਾ ਜੀ।
ਜੀ ਜੀ। ਹੂੰ ਜੀ। ਬਾਈ ਜੇ ਕੋਈ ਤੁਹਾਡੇ ਤੋਂ ਮੈਡੀਸਨ ਲੈ ਗਿਆ ਤਾਂ ਉਸ ਤੋਂ ਬਾਅਦ ਉਹਨੂੰ ਫਿੱਟ ਨਾ ਬੈਠੀ ਤਾਂ ਫਿਰ ਉਹਦੀ ਮਨੀ ਬੈਕ ਕਿੰਨੇ ਟਾਈਮ ਦੀ ਆ?
ਤਾਂ ਆਪਣੀ ਮਨੀ ਬੈਕ ਗਰੰਟੀ ਹੈ ਵੀਰ ਜੀ, thirty day money back guarantee ਹੈ ਜੀ।
ਜੀ ਜੀ। ਤੇ ਪਹੁੰਚਦਾ ਕਿਵੇਂ ਆ? ਇੱਥੋਂ ਦੇ ਲੋਕਲ ਤਾਂ ਆ ਜਾਣਗੇ ਤੁਹਾਡੇ ਕੋਲੇ, ਜਿਹੜੇ ਦੂਰ ਬੈਠੇ ਉਹਨਾਂ ਦੀ?
ਅਸੀਂ ਬਾਏ ਕੋਰੀਅਰ ਕਰਵਾਉਂਦੇ ਹਾਂ ਜੀ, ਕੋਰੀਅਰ ਦਾ ਕੋਈ ਚਾਰਜ ਹੀ ਨਹੀਂ ਲੈਂਦੇ ਜੀ।
ਬਾਈ ਜੀ ਕੋਈ ਇੱਦਾਂ ਕੋਈ ਚਾਰਜ ਨਹੀਂ ਹੈਗਾ ਜੀ।
ਹਾਂਜੀ ਹਾਂ,
ਤੇ ਆਪਾਂ ਰਿਜ਼ਲਟ ਦਿਖਾਈਏ ਵੀ ਕਿੰਨੇ ਕਿੰਨੇ ਆਪਣੇ ਪਹਿਲਾਂ ਇਹਨਾਂ ਬਾਰੇ ਦੱਸੋ ਭੈਣ ਹੋਰਾਂ ਬਾਰੇ।
ਹਾਂਜੀ, ਮੈਂ ਆਪਣਾ ਢਾਈ ਮਹੀਨਿਆਂ ਦੇ ਵਿੱਚ ਚੌਦਾਂ ਕਿੱਲੋ ਲੋਸ ਕੀਤਾ ਜੀ। ਹੁਣ ਮੈਂ ਆਪਣੇ ਆਈਡਲ weight 'ਤੇ ਆਈ।
ਢਾਈ ਮਹੀਨਿਆਂ ਦੇ ਵਿੱਚ ਚੌਦਾਂ ਕਿਲੋ।
ਚੌਦਾਂ ਕਿੱਲੋ, ਹਾਂਜੀ।
ਪਹਿਲਾਂ ਨਾਲੋਂ ਜ਼ਿੰਦਗੀ ਹੁਣ ਕਿਵੇਂ ਲੱਗਦੀ ਆ?
ਬਹੁਤ ਵਧੀਆ ਜੀ।
ਬਹੁਤ ਵਧੀਆ। ਹੁਣ ਇੱਥੇ ਹੀ ਰੱਖਣਾ ਵੇਟ ਕੇ ਹੋਰ ਵੱਧ?
ਹਾਂਜੀ ਹਾਂ, ਹਾਂਜੀ ਬਿਲਕੁਲ ਆਈਡਲ weight 'ਤੇ ਆਈ ਮੈਂ, ਜਿੰਨਾ ਮੇਰਾ ਹਾਈਟ ਦੇ ਹਿਸਾਬ ਨਾਲ ਮੈਨੂੰ ਆਈਡਲ weight ਚਾਹੀਦਾ ਸੀ, ਮੈਂ ਉੱਥੇ ਆ ਗਈ।
ਜੀ। ਕਿ ਕਿੰਨਾ ਹੁੰਦਾ ਗਾ ਆਪਣੇ ਮਨ ਜੇ ਦੇਖੀ ਹਾਈਟ?
ਆਪਣੀ ਹਾਈਟ ਦੇ ਹਿਸਾਬ ਨਾਲ ਜਿਵੇਂ ਮੇਰੀ ਪੰਜ ਫੁੱਟ ਛੇ ਇੰਚ ਹਾਈਟ ਆਈ, ਮੈਨੂੰ ਅਠਵੰਜਾ ਤੋਂ ਬਾਹਠ ਦੇ ਵਿੱਚ ਚਾਹੀਦਾ ਜੀ, ਮੈਂ ਸੱਠ ਕਿੱਲੋ 'ਤੇ ਆਈ ਹੁਣ।
ਜੀ। ਓਨਾ ਹੀ ਹੋ ਗਿਆ ਬਸ ਜਿੰਨਾ ਚਾਹੀਦਾ ਸੀਗਾ।
ਹਾਂਜੀ ਹਾਂਜੀ,
ਹੁਣ ਵਧੀਆ ਸੰਤੁਸ਼ਟ ਨਾ? ਹਾਂ ਵੀ ਹੁਣ ਤੁਹਾਡਾ ਡਾਈਟ ਚਾਰਟ ਬਣ ਗਿਆ ਵੀ ਤੁਸੀਂ ਓਨਾ ਹੀ ਖਾਣਾ।
ਸੰਤੁਸ਼ਟ ਹਾਂ ਬਿਲਕੁਲ ਹੀ, ਹਾਂਜੀ। ਹਾਂਜੀ ਹਾਂ, ਹੁਣ ਮੈਂ ਜਿਵੇਂ ਸ਼ੇਕ ਛੱਡਤਾ ਜੀ ਲੈਣਾ, ਮੈਂ ਹੁਣ ਸਵੇਰੇ ਨਾਸ਼ਤਾ ਕਰਦੀ ਹਾਂ ਜੀ, ਦੁੱਧ ਚਾਹ ਵੀ ਲੈਂਦੀ ਹਾਂ ਜੀ।
ਜੀ। ਹੂੰ ਅੱਛਾ ਜੀ ਜੀ।
ਅਤੇ ਹਾਂਜੀ ਹਾਂ, ਬੱਚੇ ਨੇ ਪੰਜ ਕਿੱਲੋ ਘਟਾਇਆ ਜੀ, ਪਹਿਲਾਂ ਇਹਦਾ ਉਨਤਾਲੀ ਕੇ ਜੀ ਸੀ, ਹੁਣ ਚੌਂਤੀ ਕਿੱਲੋ ਰਹਿ ਗਿਆ ਜੀ।
ਇਹਨਾਂ ਦਾ ਬੱਚੇ ਦਾ ਵੀ ਉਹ ਕਰਿਆ ਕਿੰਨਾ? ਅੱਛਾ, ਚੌਂਤੀ ਕਿੱਲੋ ਰਹਿ ਗਿਆ।
ਹਾਂਜੀ ਹਾਂ, ਦੋ ਕਿੱਲੋ ਹੋਰ ਘਟਾਉਣਾ ਜੀ।
ਹੁਣ ਹੁਣ ਇੱਥੇ ਹੀ ਰੱਖਣਾ ਇਹਨਾਂ ਦਾ weight ਕੇ? ਅੱਛਾ, ਦੋ ਕਿੱਲੋ ਹੋਰ ਘਟਾਉਣਾ।
ਚਿੜਚਿੜਾਪਨ ਸੀ ਬਹੁਤ ਜ਼ਿਆਦਾ, ਲੇਜੀ ਸੀ ਜੀ, ਇਮਿਊਨਿਟੀ ਪਾਵਰ ਬਹੁਤ ਜ਼ਿਆਦਾ ਸਲੋ ਸੀ ਇਹਦਾ ਜੀ, ਬਿਮਾਰ ਰਹਿੰਦਾ ਸੀਗਾ।
ਠੀਕ ਹੈ
ਹੁਣ ਕੋਈ ਚੱਕਰ ਨਹੀਂ ਹੈਗਾ ਜੀ, ਕੋਈ ਦਵਾਈ ਨਹੀਂ ਲੈਂਦਾ ਹੁਣ ਜੀ।
ਜੀ ਜੀ। ਇਹ ਇਹਨਾਂ ਦੀਆਂ ਫੋਟੋਆਂ ਹੈਗੀਆਂ ਪੁਰਾਣੀਆਂ?
ਹਾਂਜੀ ਹਾਂਜੀ।
ਚਲੋ ਫੋਟੋਆਂ ਇਹਨਾਂ ਦੀਆਂ ਵੀ ਹੈਗੀਆਂ ਨਾਲ।
ਆਹ ਲੱਗ ਰਹੀ ਨੇ ਉੱਪਰ ਜੀ, ਉਹ ਉੱਪਰ ਲੱਗ ਰਹੀ ਜੀ।
ਹਾਂ, ਅੱਛਾ ਇੱਥੇ ਵੀ ਹੈਗੀਆਂ ਜੀ। ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਆ ਬਾਈ, ਇਹ ਨਹੀਂ ਹੈਗਾ ਵੀ ਜਿਹੜਾ ਬੰਦਾ ਲੈ ਗਿਆ ਉਹ ਆਪਣੇ ਆਪ ਹੀ ਦੱਸਦਾ ਗਾ ਉਹਨਾਂ ਨੂੰ। ਹੁਣ ਆ ਬਾਈ ਜੀ ਦਾ ਪੇਟ ਦੇਖੋ ਕਿੱਥੇ ਸੀਗਾ ਤੇ ਇੱਧਰ ਦੇਖੋ ਬਾਅਦ ਦੇ ਵਿੱਚ। ਹੁਣ ਮੰਨ ਕੇ ਚੱਲੋ ਬਾਈ ਉਮਰ ਨਾਲੋਂ ਦਸ ਸਾਲ ਛੋਟੇ ਲੱਗਣ ਲੱਗ ਜਾਓਗੇ ਤੁਸੀਂ, ਮੰਨ ਕੇ ਚੱਲੋ।
ਐਨ ਇੰਜੋਏ, ਫੁੱਲ ਇੰਜੋਏ ਹੋਣ ਲੱਗ ਗਿਆ ਵੀਰ ਜੀ। ਛੋਟੇ ਤਾਂ ਕੀ ਲੱਗਣ ਲੱਗ ਗਏ, ਲੋਕ ਸਾਡੇ ਨਾਲ ਮਜ਼ਾਕ ਕਰਨ ਲੱਗ ਗਏ ਵੀ ਹੁਣ ਤੁਸੀਂ ਕੀ ਖਾਣ ਪੀਣ ਲੱਗ ਗਏ, ਵੀ ਤੁਸੀਂ ਉਮਰ ਵੱਧ ਰਹੀ, ਹੁਣ ਤੁਹਾਡੀ ਉਮਰ ਘਟਣ ਲੱਗ ਗਈ।
ਹੂੰ
ਵੀ ਛੋਟੀ ਉਮਰ ਦੇ ਲੱਗਣ ਲੱਗ ਗਏ ਜੀ।
ਪਹਿਲਾਂ ਬਈ ਪਹਿਲਾਂ ਬਈ ਜਦੋਂ ਕੋਈ ਫੰਕਸ਼ਨ 'ਚ ਜਾਂਦੇ ਸੀਗੇ, ਜਿਵੇਂ ਕੱਪੜਿਆਂ ਦੀ ਗੱਲ ਕਰ ਲਈਏ ਜਾਂ ਹੋਰ ਜਾਂਦੇ ਟ੍ਰਿਪ ਤੇ ਜਾਂਦੇ, ਤਾਂ ਕਿਵੇਂ ਲੱਗਦਾ ਸੀਗਾ?
ਵੀਰ ਜੀ ਪਹਿਲਾਂ ਕੱਪੜੇ ਹੀ ਨਹੀਂ ਆਉਂਦੀ ਸਾਡੇ ਨਾਪ ਦੇ ਵੀਰ ਜੀ।
ਅੱਛਾ।
ਪਹਿਲਾਂ ਦੁਕਾਨਦਾਰ ਕਿਹਾ ਕਰਦੇ ਵੀ ਤੁਹਾਡੇ ਨਾਪ ਦੇ ਆਹ ਕੱਪੜੇ ਨੇ, ਇਹਨਾਂ ਦੀ ਚੋਇਸ ਕਰ ਲਓ।
ਹੂੰ।
ਹੁਣ ਕੱਲ੍ਹ ਸ਼ੋਪਿੰਗ ਕੀਤੀ ਵੀ ਕੱਪੜੇ ਲੈਣ ਦਾ ਸਵਾਦ ਆ ਗਿਆ ਕੱਲ੍ਹ ਸਾਨੂੰ।
ਅੱਛਾ, ਹੁਣ ਪਹਿਲਾਂ ਵਾਲੀਆਂ ਫੋਟੋਆਂ ਦੇਖ ਕੇ ਆਪਣੇ ਆਪ ਤੇ ਐਂ ਜੀ ਨਹੀਂ ਲੱਗਦਾ ਯਾਰ ਵੀ ਪਹਿਲਾਂ ਤਾਂ ਜ਼ਿੰਦਗੀ ਜਿਉਣੀ ਨਹੀਂ ਆਉਂਦੀ ਸੀ?
ਪਹਿਲਾਂ ਵੀਰ ਜੀ ਪਹਿਲਾਂ ਕਿਵੇਂ ਭੂੰਗਾ ਟਰਾਲੀ ਹੁੰਦੀ ਆ ਉਵੇਂ ਲੱਗਦੇ ਸੀ, ਹੁਣ ਫਿੱਟ ਲੱਗਣ ਲੱਗ ਗਏ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਆ ਰਿਜ਼ਲਟ ਬਾਈ ਦਿਖਾਇਓ ਆ ਸਾਰੇ, ਆਪਾਂ ਦੱਸੀਏ। ਰਮਨਦੀਪ ਦੇਖੀ ਕਲੀਅਰ ਕਿੱਥੋਂ ਆਉਂਦੀ ਆ। ਸਰਦਾਰ ਜੀ ਆ, ਇਹਨਾਂ ਦੇ ਵੀ ਪੈਂਟ ਕੋਟ ਆਉਣ ਲੱਗ ਗਿਆ। ਤੇ ਨਹੀਂ ਕਿੰਨਾ?
ਹਾਂ, ਉਹ ਇਹਨਾਂ ਨੇ ਬਵੰਜਾ ਕਿਲੋ ਵਜਨ ਤੋੜਿਆ ਆਪਦਾ ਜੀ, ਬਵੰਜਾ ਕਿਲੋ ਜੀ।
ਅੱਛਾ, ਹਾਂ, ਇੱਕ ਸੌ ਸਤਾਈ ਕੇ ਜੀ ਸੀ, ਪਚੱਤਰ ਕਿਲੋ ਇਹਨਾਂ ਨੇ ਮਨ ਹਾਈਟ ਦੇ ਹਿਸਾਬ ਨਾਲ ਪਚੱਤਰ ਕਰ ਲਿਆ। ਇੱਕ ਸੌ ਸਤਾਈ ਤੇ ਪਚੱਤਰ ਦੇ ਆਉਣਾ ਬਹੁਤ ਐਂ ਲੱਗਦਾ ਹੁੰਦਾ ਔਖਾ ਗਾ, ਪਰ ਇਹਦੇ ਨਾਲ ਸੌਖਾ, ਰੱਜ ਕੇ ਖਾਓ ਤੇ ਬਾਹਰ ਸਾਲ।
ਬਾਹਠ ਸਾਲ ਦੀ ਉਮਰ ਹੈ ਇਹਨਾਂ ਦੀ ਜੀ। ਕਿਹੜੇ ਕਹਿੰਦੇ ਬਜ਼ੁਰਗ ਆਪਣੇ ਵਜਨ ਨਹੀਂ ਤੋੜ ਸਕਦੇ ਜੀ, ਉਹ ਆਪਣੇ ਕੋਲ ਹੈਗੇ ਨੇ ਜੀ।
ਹਾਂਜੀ ਜੀ ਜੀ ਹਾਂ, ਸਾਹਮਣੇ ਆ, ਸਹੀ ਗੱਲ ਆ ਉਦਾਹਰਨ। ਤੇ ਇੱਧਰ ਫੌਜੀ ਆ, ਦੇਖੋ ਇੱਥੇ ਪੇਟ ਫੌਜੀ ਦਾ, ਤੇ ਇੱਥੇ ਦੇਖੋ ਉੱਪਰ ਤੋਂ ਆਈ ਆ ਬੇਟੇ ਦੀ ਆਪਣੇ ਦੀ।
ਇਹ ਫੌਜੀ ਨੇ ਆਪਣੇ ਜੀ। ਹਾਂ, ਇਹ ਬੇਟਾ ਜੀ।
ਜੀ ਜੀ। ਤੇ ਆਪਾਂ ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ ਹੈਗਾ, ਜਿਹੜੇ ਭਰਾ ਨੂੰ ਕਿਤੇ ਵੀ ਲੋੜ ਆ ਤੇ ਬਾਈ ਉਹਦੇ ਬਾਰੇ ਤੁਸੀਂ ਜਾਣਕਾਰੀ ਦੇ ਦਿਓ ਵੀ ਫੋਨ ਕਾਲ ਆਵੇ ਜਾਂ WhatsApp ਆਵੇ ਜਾਂ ਕਿੱਦਾਂ।
ਵੀਰ ਜੀ ਸਾਨੂੰ WhatsApp 'ਤੇ ਤੁਸੀਂ ਆਪਦੀ ਹਾਈਟ ਤੇ weight ਲਿਖ ਕੇ ਪਾ ਦਿਓ, ਅਸੀਂ ਤੁਹਾਨੂੰ ਸਾਰਾ ਕੁਛ ਉੱਤੇ ਦੱਸ ਦਾਂਗੇ ਜੀ, ਅਤੇ ਉਹਤੋਂ ਬਾਅਦ ਤੁਹਾਨੂੰ ਕਾਲ ਵੀ ਕਰਾਂਗੇ ਜੀ।
ਜੀ ਜੀ ਜੀ। ਹੁਣ ਬਾਈ ਉਹ ਦੱਸ ਦਿਓ ਜਿਨ੍ਹਾਂ ਨੇ weight gain ਕਰਨਾ ਗਾ, ਮਤਲਬ ਪਤਲੇ ਜੇ ਆ ਜਾਂ ਸਲਿਮ ਜੇ ਆ, ਜਿਨ੍ਹਾਂ ਨੂੰ ਐ ਲੱਗਦਾ ਮੇਰਾ weight ਵੱਧਦਾ ਹੀ ਨਹੀਂ ਕਿਸੇ ਤਰੀਕੇ ਨਾਲ।
ਵੀਰ ਜੀ weight ਵਧੇਗਾ, weight ਨਾਲ ਫੈਟ ਨਹੀਂ ਆਏਗੀ, ਤੁਹਾਡੇ ਮਸਲ ਬਣਨਗੇ ਉਹਦੇ ਨਾਲ ਜੀ।
ਠੀਕ ਹੈ, ਐ ਨਹੀਂ ਹੈਗਾ ਵੀ ਮੋਟਾਪਾ ਆ ਜਾਊਗਾ, ਮਸਲ ਬਣ ਗਏ।
ਵੀ ਮੋਟਾਪਾ ਨਹੀਂ ਆਏਗਾ ਜੀ, ਮਸਲ ਬਣਨਗੇ ਉਹਦੇ ਨਾਲ ਜੀ।
ਠੀਕ ਆ ਜੀ। ਤੇ ਜਿਹੜਾ ਭਰਾ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈਗਾ, ਉਹਨਾਂ ਨਾਲ ਵੀ
ਉਹਨਾਂ ਨੂੰ ਅਸੀਂ ਬਾਏ ਕੋਰੀਅਰ ਕਰਵਾ ਦਿੰਦੇ ਵੀਰ ਜੀ, ਉਹ ਕੋਰੀਅਰ ਦਾ ਚਾਰਜਿੰਗ ਲੱਗਦਾ ਜੀ।
ਕੋਰੀਅਰ ਕਰੋ। ਜੀ ਜੀ। ਉਹਨਾਂ ਦੇ ਡਾਈਟ ਚਾਰਟ ਫਿਰ ਕਿੱਦਾਂ ਹੁੰਦੇ ਹੈਗੇ?
ਉਹਨਾਂ ਡਾਈਟ ਅਸੀਂ ਹਫਤੇ ਦੀ ਵੀ ਪਾ ਦਿੰਦੇ ਹਾਂ, ਡੇਲੀ ਕਹਿੰਦੇ ਡੇਲੀ ਪਾ ਦਿੰਦੇ, ਦਸ ਦਿਨ ਕਹਿੰਦੇ ਦਸ ਦਿਨ ਦੀ ਪਾ ਦਿੰਦੇ ਹਾਂ ਜੀ।
ਕਈ ਬੰਦੇ ਕਹਿੰਦੇ ਵੀ ਮੇਰੀ ਸਿਟਿੰਗ ਜੌਬ ਆ, ਵੀ ਮੈਂ ਮੇਰਾ ਕਿਵੇਂ ਘਟੂਗਾ, ਵੀ ਮਨ ਕਿਸੇ ਵੀ ਫੀਲਡ ਦਾ ਬੰਦਾ ਹੋਵੇ।
ਘੱਟ ਜਾਏਗਾ ਉਹਨਾਂ ਦੇ ਵੀ ਜੀ। ਕਿਸੇ ਕਿਸੇ ਚ ਦਾ ਮੈਂ ਗੁਰੂ ਗ੍ਰੰਥੀ ਹੋਵੇ ਨਾ ਜੀ, ਪਾਠ ਕਰਦਾ ਹੋਵੇ, ਸੀਟਿੰਗ ਕੁਰਸੀ 'ਤੇ ਬੈਠਦਾ ਹੋਵੇ, ਹਰ ਇੱਕ ਦਾ ਵਜਨ ਹੀ ਟੁੱਟੇਗਾ ਜੀ।
ਜੀ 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 ਜੀ।
ਆਪਾਂ ਤਾਂ ਕਰਨਾ ਖਾਣਾ ਪੀਣਾ ਤਰੀਕਾ ਚੇਂਜ ਕਰਨਾ ਬਸ ਜੀ।
ਹੂੰ ਹੂੰ ਹੂੰ। ਤੇ ਬਾਕੀ ਬਾਈ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਜ਼ਿਆਦਾ weight over weight ਲਈ ਫਿਰਦੇ ਆ? ਚੱਲ ਬਾਈ ਉਹ ਭੈਣ ਜੀ ਵੀ ਯੂਜ਼ ਕਰ ਰਹੇ ਆ।
ਹਾਂ, ਉਹ ਸਮਾਨ ਹੀ ਪਵਾਏ ਨੇ ਜੀ, ਉਹ ਯੂਜ਼ ਕਰ ਰਹੇ ਨੇ, ਉਹਨਾਂ ਨੂੰ ਹੋ ਗਏ ਸਵਾ ਦੋ ਮਹੀਨੇ ਹੋ ਗਏ ਯੂਜ਼ ਕਰਦੇ ਨੂੰ ਜੀ।
ਅੱਛਾ, ਕਿੰਨਾ weight ਸੀਗਾ ਤੁਹਾਡਾ?
ਮੇਰਾ ਹੀ ਹੰਡਰਡ ਕੇ ਜੀ ਸੀ।
ਜੀ,
ਅੱਜ ਸਵਾ ਦੋ ਮਹੀਨੇ ਹੋ ਗਏ ਮੈਨੂੰ ਲੈਂਦੇ ਨੂੰ, ਸਵਾ ਦੋ ਮਹੀਨੇ 'ਚ ਮੈਨੇ ਛੱਬੀ ਕਿੱਲੋ ਤੋੜ ਲਿਆ।
ਛੱਬੀ ਕਿਲੋ।
ਹਾਂਜੀ।
ਕਿਵੇਂ ਲੱਗ ਰਹੀ ਹੈ ਹੁਣ ਦੀ ਜ਼ਿੰਦਗੀ?
ਬਹੁਤ ਹਲਕਾ ਫੀਲ ਹੋ ਰਿਹਾ ਜੀ, ਕੱਪੜੇ ਸਾਰੇ ਆਉਣ ਲੱਗ ਗਏ, ਮੇਨ ਗੱਲ ਤਾਂ।
ਠੀਕ ਹੈ। ਪਹਿਲਾਂ ਪਹਿਲਾਂ
ਜਿਹੜੇ ਬੰਦ ਪਏ ਸੀ ਉਹ ਹੁਣ ਸਾਰੇ ਆਉਣ ਲੱਗ ਗਏ, ਇਹ ਵੀ ਫਰਕ।
ਹੁਣ ਕਿੰਨਾ ਰੱਖਣਾ ਹੁਣ ਤੁਸੀਂ weight, ਹੋਰ ਕਿੰਨਾ ਹੋਰ?
ਹਜੇ ਜੀ ਪੱਚੀ ਛੱਬੀ ਕਿੱਲੋ ਹੋਰ ਲੋਸ ਕਰਨਾ।
ਹੁਣ ਐ ਲੱਗਦਾ ਵੀ ਆਰਾਮ ਨਾਲ ਤੋੜ ਲਾਂਗੇ weight?
ਹਾਂਜੀ, ਹੁਣ ਤਾਂ ਨੋਰਮਲੀ ਗੱਲ ਲੱਗਦੀ ਹੈ।
ਤੇ ਪਹਿਲਾਂ ਕਿਵੇਂ ਲੱਗਦਾ? ਪਹਿਲਾਂ ਐ ਲੱਗਦਾ ਸੀ ਵੀ ਆਪਾਂ ਤਾਂ ਹੁਣ ਮੁਸ਼ਕਲ ਆ ਵੀ ਆਪਣੇ ਤਾਂ ਟੁੱਟਣਾ ਨਹੀਂਗਾ?
ਹਾਂਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਓਵਰ ਮਤਲਬ ਵੱਧ ਹੀ ਰਿਹਾ ਸੀ, ਘੱਟ ਘਟਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ।
ਹੂੰ।
ਹੁਣ ਤਾਂ ਐਵੇਂ ਫੀਲ ਹੁੰਦਾ ਵੀ ਕੱਲ੍ਹ ਨੂੰ ਕੋਈ ਕਿੰਨਾ ਘੱਟ ਕੇ ਆਊਗਾ। ਡੇਲੀ ਇਹੀ ਫੀਲਿੰਗ ਆਉਂਦੀ ਹੈ ਵੀ ਸਵੇਰੇ ਦੇਖੋ ਕਿੰਨਾ ਘੱਟ ਕੇ ਆਊਗਾ।
ਹਾਂ, ਰਿਜ਼ਲਟ ਵਾਲਾ ਕੰਮ ਆ ਜਦੋਂ ਕੰਡੇ ਤੇ ਚੜ੍ਹਦੇ ਆ ਸਵੇਰੇ।
ਹਾਂਜੀ, ਡੇਲੀ ਦਾ ਡੇਲੀ ਰਿਜ਼ਲਟ ਮਿਲਦਾ ਜੀ, ਮਜ਼ਾ ਆਉਂਦਾ ਡੇਲੀ ਡੇਲੀ ਕੁਛ ਨਾ ਕੁਛ ਨਿਊ ਖਾਣ ਨੂੰ ਮਿਲਦਾ।
ਹੂੰ ਹੂੰ
ਇੱਕੋ ਹੀ ਚੀਜ਼ ਨਹੀਂ ਹੈਗੀ ਵੀ ਆਪਾਂ ਇੱਕੋ ਹੀ ਚੀਜ਼ ਘਾਹ ਫੂਸ ਹੀ ਖਾਣਾ, ਡੇਲੀ ਹਰ ਇੱਕ ਨੋਰਮ, ਮਤਲਬ ਕਿ ਅਲੱਗ ਜੰਕ ਫੂਡ ਵੀ ਆਉਂਦਾ ਸਾਰਾ ਕੁਝ ਆਉਂਦਾ ਵੀ ਮਜ਼ਾ ਆ ਰਿਹਾ ਡਾਈਟ ਕਰਨ ਦਾ ਵੀ।
ਜੀ, ਜੀ। ਹੁਣ ਜਦੋਂ ਆਪਾਂ ਨੂੰ ਡਾਈਟ ਦਾ ਪਤਾ ਲੱਗਾ, ਡਾਈਟ ਚਾਰਟ ਆਪਣੇ ਕੋਲੇ ਆ ਗਿਆ, ਆਪਾਂ ਨੂੰ ਪਤਾ ਲੱਗਾ ਵੀ ਆਹ ਆਹ ਖਾਣਾ ਗਾ, ਇਹਦੇ ਨਾਲ ਆਹ ਚੀਜ਼ ਹੋਣੀ, ਇਹਦੇ ਨਾਲ ਆਹ ਹੋਣੀ ਆ, ਐ ਨਹੀਂ ਲੱਗਦਾ ਵੀ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਕੀ ਖਾ ਰਹੇ ਸੀਗੇ?
ਹਾਂਜੀ। ਹਾਂਜੀ, ਹੁਣ ਤਾਂ ਮਤਲਬ ਕਿ ਹੈਲਦੀ ਖਾਣ ਲੱਗ ਗਏ, ਪਹਿਲਾਂ ਅਨਹੈਲਦੀ ਖਾਂਦੇ ਸੀ, ਹੁਣ ਹੈਲਦੀ ਖਾਣ ਨਾਲ ਬਹੁਤ ਜ਼ਿਆਦਾ ਫਰਕ ਲੱਗ ਰਿਹਾ ਖੁਦ ਨੂੰ ਹੀ।
ਜੀ। ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਜ਼ਿਆਦਾ weight ਲਈ ਫਿਰਦੇ ਆ?
ਬਸ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਾਗਰੂਕ ਹੋ, ਆਪਦੀ ਸਿਹਤ ਵੱਲ ਧਿਆਨ ਦਿਓ।
ਜੀ।
ਮਰਨਾ ਤਾਂ ਸਭ ਨੂੰ ਹੀ ਹੈ, ਪਰ ਐਵੇਂ ਵੀ ਜ਼ਿੰਦਗੀ ਜਿਉ ਕੇ ਮਰੋ ਵੀ ਵਧੀਆ।
ਵੀ ਕਿਸੇ ਤੇ ਬੋਝ ਨਾ ਹੋਵੇ,
ਹਾਂਜੀ ਹਾਂ, ਕਿ ਕਿਉਂਕਿ ਚੱਕਣਾ ਤਾਂ ਚਾਰ ਜਣਿਆਂ ਨਹੀਂ ਹੈ ਜੀ ਹਲਕਾ।
ਅੱਟ ਨਾ ਲੱਗਣੇ ਪੈ ਜਾਣ।
ਹਾਂਜੀ ਹਾਂ, ਸਾਡਾ ਵੀ, ਹਾਂਜੀ, ਸਮਾਨ ਇਹ ਸਾਡਾ ਵੀ ਖੁੱਲ ਰਿਹਾ ਜੀ, ਸ਼੍ਰੀ ਸ਼ਿਆਮ, ਹਾਂਜੀ, ਸ਼੍ਰੀ ਸ਼ਿਆਮ ਨਿਊਟ੍ਰੀਸ਼ਨ ਕਲੱਬ।
ਅੱਛਾ, ਸਮਾਣਾ ਖੁੱਲ੍ਹ ਰਿਹਾ, ਠੀਕ ਆ ਜੀ।
ਬਸ ਮਨ ਇੱਕ ਮਹੀਨੇ ਦੇ ਅੰਦਰ ਅੰਦਰ ਖੋਲ ਲਾਂਗੇ ਜੀ ਅਸੀਂ ਵੀ।
ਬਾਈ ਇਹਨਾਂ ਦਾ ਮੇਨ ਇਹ ਆ ਵੀ ਪਹਿਲਾਂ ਆਪਣੇ ਤੇ ਕੰਟਰੋਲ ਕਰਕੇ ਫਿਰ ਲੋਕਾਂ ਨੂੰ ਦੱਸਦੇ ਆ। ਵੱਡੀ ਗੱਲ ਇਹ ਆ, ਇਹ ਨਹੀਂ ਹੈਗਾ ਵੀ ਵੈਸੇ ਹੀ ਲੈ ਕੇ ਪ੍ਰੋਡਕਟ ਬੈਠ ਗਏ ਤੇ ਵੀ ਆਹ ਲਓ ਜੀ ਵੇਚੋ, ਚੱਕੋ ਜਿਹੜਾ ਮਰਜ਼ੀ ਆ।
ਹਾਂਜੀ ਹਾਂ। ਹਾਂਜੀ।
ਹਰ ਇੱਕ ਨੂੰ ਦੇਖਦੇ ਆ, ਸਵੇਰੇ ਸ਼ਾਮ ਉਹਨਾਂ ਦੇ ਚਾਰਟ ਦੇ ਉੱਤੇ ਕੰਮ ਕਰਦੇ ਆ।
ਹਾਂਜੀ।
ਤੇ ਗੁੱਡ ਲੱਕ ਜੀ, ਮੁਬਾਰਕਾਂ ਤੁਹਾਨੂੰ weight lose ਦੀਆਂ ਵੀ ਤੇ ਤੁਹਾਡੇ ਸੈਂਟਰ ਦੀਆਂ ਵੀ।
Thank you ਜੀ। ਆਹ ਦੇਖੋ ਜੀ ਮੇਰੀ ਪਹਿਲਾਂ ਵਾਲੀ ਫੋਟੋ।
ਜੀ ਜੀ। ਅੱਛਾ, ਆਪ ਦਿਖਾ ਦੇ ਮੰਦੀ, ਵੈਸੇ ਫੋਟੋ ਆਪਾਂ ਵਿੱਚ ਵੀ ਲਾ ਦਾਂਗੇ। ਆ ਪਹਿਲਾਂ ਵਾਲੀ ਫੋਟੋ ਆ ਤੇ ਹਜੇ ਪੱਚੀ ਕਿਲੋ ਹੋਰ ਤੋੜਨਾ, ਮਹੀਨੇ ਬਾਅਦ ਫੇਰ ਦਿਖਾਵਾਂਗੇ ਤੁਹਾਨੂੰ ਰਿਜ਼ਲਟ ਇਹਨਾਂ ਦਾ।
ਹਾਂਜੀ ਹਾਂ।
ਠੀਕ ਹੈ ਜੀ। ਭੈਣੇ, ਹੋਰ ਕੋਈ ਜਿਹੜੀ ਕੋਈ ਲੇਡੀਜ਼ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਬਾਰੇ ਵੀ ਹੈ ਕੋਈ ਸੋਲੂਸ਼ਨ ਤੁਹਾਡੇ ਕੋਲ?
ਹਾਂਜੀ ਹਾਂਜੀ ਬਿਲਕੁਲ, ਜਿਵੇਂ ਲੇਡੀਜ਼ ਦੇ ਵਿੱਚ ਜਿਹੜਾ weight gain ਦਾ ਮੇਨ ਮੁੱਦਾ ਹੈ, ਉਹ ਹਾਰਮੋਨਸ ਡਿਸਬੈਲੈਂਸ ਹੁੰਦਾ ਲੇਡੀਜ਼ ਦਾ, ਅਤੇ ਉਹ ਪ੍ਰੋਪਰ ਡਾਈਟ ਆਪਾਂ ਦਿੰਦੇ ਹਾਂ ਉਹਨਾਂ ਨੂੰ ਵੀ, ਨਿਊਟ੍ਰੀਸ਼ਨ ਦਿੰਦੇ ਹਾਂ, ਉਹਦੇ ਨਾਲ ਪ੍ਰੋਪਰ ਸੈੱਟ ਹੋ ਜਾਂਦਾ ਹੈ।
ਹੂੰ ਜੀ ਜੀ।
ਕਿਉਂ ਬਾਕੀ ਜਿਹੜੀਆਂ ਲੇਡੀਜ਼ ਨੇ ਉਹਨਾਂ ਦਾ ਮੇਨ ਕੁਐਸਚਨ ਇਹ ਹੈ ਵੀ ਆਪਾਂ ਸਜੇਰੀਅਨ ਜਿਹੜੇ ਬੱਚੇ ਅੱਜ ਕੱਲ੍ਹ ਹੋ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦਾ ਬੈਲੀ ਫੈਟ ਵੱਧ ਜਾਂਦਾ ਜੀ, ਤਾਂ ਆਪਾਂ ਉਹ ਵੀ ਠੀਕ ਕਰ ਦਿੰਦੇ ਹਾਂ ਜੀ ਇਹਦੇ ਨਾਲ।
ਹੂੰ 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 ਹੂੰ। ਅੱਛਾ, ਉਹ ਵੀ ਠੀਕ ਹੋ ਜਾਂਦਾ ਬਿਨਾਂ ਕਿਸੇ ਪ੍ਰੋਬਲਮ ਤੋਂ?
ਹਾਂਜੀ ਬਿਲਕੁਲ ਜੀ, ਉਹਨਾਂ ਦਾ ਬਿਨਾਂ ਕਿਸੇ ਪ੍ਰੋਬਲਮ ਤੋਂ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ ਬਿਲਕੁਲ।
ਜੀ।
ਹਾਂਜੀ।
ਇਹ ਤਾਂ ਨਹੀਂ ਹੈਗਾ ਜਿਵੇਂ ਆਪਣੇ ਕਹਿ ਦਿੰਦੇ ਆ ਵੀ ਇਹਦੇ ਸਾਈਡ ਇਫੈਕਟ ਹੁੰਦੇ ਆ, ਜ਼ਿਆਦਾਤਰ ਲੋਕ ਇਹੀ ਪੁੱਛਦੇ ਆ, ਪਰ ਜਿਹੜਾ ਮੋਟਾਪਾ ਲ- ਰੱਖ ਰੱਖਿਆ ਹੁੰਦਾ ਉਹਦਾ ਸਾਈਡ ਇਫੈਕਟ ਨਹੀਂ ਮੰਨਦੇ।
ਹਾਂਜੀ ਹਾਂਜੀ, ਨਹੀਂ ਬਿਲਕੁਲ, ਇਹ ਸਾਰਾ ਹੀ ਆਪਣਾ ਕਸਟਮਾਈਜ਼ ਖੁਦ ਦਾ ਕੀਤਾ ਹੋਇਆ ਜੀ, ਫਲ ਸਬਜ਼ੀਆਂ ਤੋਂ ਹੀ ਬਣਿਆ ਹੋਇਆ, ਕੋਈ ਇਹਦੇ 'ਚ ਆਪਣਾ ਕੈਮੀਕਲ, ਕੋਈ ਮੈਡੀਸਨ ਵਾਲਾ ਕੋਈ ਫੰਡਾ ਨਹੀਂ ਹੈਗਾ ਜੀ, ਬਿਲਕੁਲ ਆਪਣਾ ਹਾਈਜੀਨਿਕ ਤੌਰ 'ਤੇ ਬਣਿਆ ਹੋਇਆ, ਇਹ ਤੁਸੀਂ ਪ੍ਰੈਫਰ ਕਰ ਸਕਦੇ ਹੋ ਜੀ।
ਜੀ ਜੀ ਜੀ। ਠੀਕ ਹੈ। ਠੀਕ ਆ ਜੀ, ਜ਼ਰੂਰ ਨੋਟ ਕਰ ਲਓ ਗੱਲ ਤੇ ਸ਼ੇਅਰ ਵੀ ਕਰ ਦਿਓ ਤਾਂ ਕਿ ਭੈਣਾਂ ਤੱਕ ਪਹੁੰਚ। ਭੈਣੇ, ਤੁਸੀਂ ਵੀ ਯੂਜ਼ ਕਰ ਰਹੇ ਹੋ?
ਹਾਂਜੀ।
ਕਿੰਨਾ weight ਸੀਗਾ ਤੁਹਾਡਾ?
ਮੇਰਾ ਜੀ ਮਤਲਬ ਕਿ ਸੈਵਨਟੀ ਨਾਈਨ ਪੁਆਇੰਟ ਫਾਈਵ ਸੀਗਾ ਜੀ।
ਜੀ, ਹੁਣ ਕਿੰਨਾ ਰਹਿ ਗਿਆ?
ਹੁਣ ਰਹਿ ਗਿਆ ਜੀ ਸਾਢੇ ਗਿਆਰਾਂ ਕਿਲੋ weight ਮੇਰਾ ਘੱਟ ਗਿਆ।
ਸਾਢੇ ਗਿਆਰਾਂ ਕਿਲੋ। ਕਿੰਨੇ ਟਾਈਮ ਦੇ ਵਿੱਚ?
ਦੋ ਮਹੀਨਿਆਂ 'ਚ ਜੀ।
ਦੋ ਮਹੀਨਿਆਂ ਦੇ ਵਿੱਚ। ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਕੋਈ ਵੀਕਨੈਸ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ ਜੀ, ਕਿਸੇ ਤਰ੍ਹਾਂ ਦੀ ਨਹੀਂ ਜੀ, ਬਿਲਕੁਲ ਚੁਸਤ ਸਰੀਰ ਹੈ ਜੀ ਮੇਰਾ ਇਸ ਟਾਈਮ।
ਅੱਗੇ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਕੋਈ ਜ਼ਿਆਦਾ weight ਵਾਲੇ?
ਮੈਸੇਜ ਇਹੀ ਹੈ ਵੀ ਯੂਜ਼ ਕਰੋ ਜੀ ਤੁਸੀਂ ਵੀ ਪ੍ਰੋਡਕਟ, ਹੈ ਨਾ ਜੀ।
ਜੀ।
ਬਹੁਤ ਵਧੀਆ ਜੀ, ਵੀ ਮੈਨੂੰ ਪੁੱਛ ਕੇ ਦੇਖੋ ਕਿ ਮੈਂ ਕਿੰਨੀਆਂ ਬਿਮਾਰੀਆਂ ਲਈ ਫਿਰਦੀ ਸੀ ਜੀ ਨਾਲ।
ਅੱਛਾ, ਬਿਮਾਰੀਆਂ ਵੀ ਠੀਕ ਹੋ ਗਈਆਂ?
ਹਾਂਜੀ। ਹੁਣ ਬਿਮਾਰੀਆਂ ਵੀ ਬਹੁਤ ਜ਼ਿਆਦਾ, ਵੀ ਐਵੇਂ ਬੀ ਪੀ ਵੱਧ ਗਿਆ ਜੀ, ਘੱਟ ਗਿਆ ਜੀ, ਹੈ ਨਾ, ਸਾਰਾ ਦਿਨ ਸਰੀਰ ਟੁੱਟਿਆ ਟੁੱਟਿਆ ਰਹਿੰਦਾ ਸੀਗਾ।
ਅੱਛਾ। ਹੂੰ।
ਵੀ ਜਿਵੇਂ ਕੋਈ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ, ਬਹੁਤ ਜ਼ਿਆਦਾ ਦਿੱਕਤਾਂ ਸੀ ਜੀ। ਮੈਂ ਤੁਹਾਨੂੰ ਗਿਣਾਉਣ ਲੱਗੀ ਤਾਂ ਅੱਧੀ ਦਿਹਾੜੀ ਲੰਘ ਜਾਣੀ ਹੈ।
ਅੱਛਾ, ਠੀਕ ਆ।
ਹਾਂਜੀ, ਇੰਨੀਆਂ ਸੀ ਜੀ।
ਮਤਲਬ ਵੀ ਤੁਸੀਂ ਸੌ ਪਰਸੈਂਟ ਕਹਿੰਦੇ ਹੋ ਵੀ ਕੋਈ ਕਿਸ
ਇੱਥੋਂ ਤੱਕ ਕਿ ਤੇਜ਼ਾਬ ਤੋਂ ਸ਼ੁਰੂ ਹੋ ਜਾਏ, ਤੇਜ਼ਾਬ ਹੀ ਨਹੀਂ ਬਣਦਾ ਜੀ।
ਮਤਲਬ ਵੀ ਸਾਰੀਆਂ ਬਿਮਾਰੀਆਂ ਹੀ ਮੋਟਾਪੇ 'ਚ ਪਈਆਂ, ਮੋਟਾਪੇ 'ਚ ਪਈਆਂ।
ਹਾਂਜੀ, ਮੋਟਾਪੇ 'ਚ ਪਈਆਂ ਨੇ। ਹਾਂਜੀ।
ਹੁਣ ਵੀ ਯੂਜ਼ ਕਰ ਰਹੇ ਹੋ?
ਹਾਂਜੀ, ਹੁਣ ਵੀ ਇੱਕ ਮਹੀਨਾ ਤਾਂ ਜੇ ਪੂਰਾ ਕਰੂੰਗੀ ਜੀ, ਉਸ ਤੋਂ ਬਾਅਦ ਵੀ ਜੇ ਲੱਗਿਆ ਜੀ ਵੱਧਦੇ ਵੇਟ ਤਾਂ ਨਹੀਂ ਛੱਡਦੇ ਜੀ।
ਕਿੰਨਾ ਕੁ ਹੋਰ ਲੂਜ਼ ਕਰਨਾ ਬੇਟਾ? ਜੀ ਜੀ।
ਹਾਂਜੀ।
ਸੁਣ ਲਓ ਜੀ ਸਾਰੇ ਭਰਾ, ਜਿੰਨੇ ਵੀ ਫੀਡਬੈਕ ਆਉਂਦੇ ਆ, ਸਾਰੇ ਕਹਿੰਦੇ ਆ ਵੀ ਤੁਸੀਂ ਮੋਟਾਪੇ ਨਾਲ ਨਾ ਜੂਝੋ, ਵਧੀਆ ਆਪਦਾ ਸਰੀਰ ਫਿੱਟ ਰੱਖ ਲਓ, ਹਨਾ। ਪਰ ਪਹਿਲੀ ਗੱਲ ਤਾਂ ਜਦੋਂ ਸਰੀਰ ਫਿੱਟ ਹੋ ਗਿਆ, ਆਪਣੀਆਂ ਬਿਮਾਰੀਆਂ ਦੂਰ ਹੋ ਗਈਆਂ, ਤੰਦਰੁਸਤ ਹੋ ਗਿਆ, ਤਾਂ ਵੈਸੇ ਜ਼ਿੰਦਗੀ ਆ।
ਹਾਂਜੀ, ਕੰਮ ਕਰਨ ਨੂੰ ਵੀ ਦਿਲ ਕਰਦਾ ਜੀ, ਸਾਰਾ ਕੁਛ ਜੀ। ਹਾਂਜੀ।
ਮੋਟਾਪੇ ਨਾਲ ਤਾਂ ਵੈਸੇ ਹੀ ਆਪਾਂ ਮਰੇ ਹੀ ਸਮਝ ਲਓ। ਜਦੋਂ ਕੋਈ ਬਾਈ ਵਰਗੇ ਦੱਸਦੇ ਸੀ ਉੱਠਣ ਨੂੰ ਜੀਅ ਨਹੀਂ ਕਰਦਾ।
ਇੱਦਾਂ ਹੁੰਦਾ ਜੀ ਜਿਵੇਂ ਆਪਾਂ, ਹਾਂਜੀ, ਜਿਵੇਂ ਆਪਾਂ ਕੋਈ ਪੰਡ ਚੁੱਕੀ ਹੋਵੇ ਜੀ ਭਾਰ ਹੈ ਨਾ, ਆਪਾਂ ਨੂੰ ਭਾਰ ਬਹੁਤ ਲੱਗਦਾ ਨਾ, ਹੁਣ ਐਵੇਂ ਲੱਗਦਾ ਜਿਵੇਂ ਪੰਡ ਸਿਰ ਤੋਂ ਉਤਰ ਗਈ ਹੈ ਭਾਰ ਦੀ।
ਹਾਂ ਜੀ। ਮਤਲਬ ਜਿਵੇਂ ਉਹ ਇੱਕ ਭੈਣ ਨੇ ਪਹਿਲਾਂ ਕਿਹਾ ਸੀ, ਇਹਦਾ ਐਂ ਲੱਗਦਾ ਵੀ ਮੇਰੇ 'ਚੋਂ ਤਾਂ ਬਸ ਇੱਕ ਬੰਦੇ 'ਚ ਬੰਦਾ ਨਿਕਲ ਗਿਆ ਹੁੰਦਾ, ਵੀ ਇੰਨੇ ਕੁ ਹਲਕੇ ਹੋ ਗਏ।
ਹਾਂਜੀ ਹਾਂਜੀ, ਇਹ ਸਿਸਟਮ। ਹਾਂਜੀ।
ਓਵਰਵੇਟ ਲਈ ਤਾਂ ਵੀਰ ਜੀ ਇਹੀ ਹੈ ਵੀ ਵੇਟ ਹੈ ਜਿਹੜਾ ਬਿਮਾਰੀਆਂ ਦਾ ਹੀ ਘਰ ਹੈ ਜੀ, ਵੀ ਉਹਨੂੰ ਆਪਦੇ ਪੈਸਾ ਨਾ ਦੇਖੋ ਜੀ, ਵੀ ਬਿਮਾਰ ਆਪਦਾ ਘਟਾਓ, ਵੇਟ ਘਟਾਓ ਜੀ, ਆਪਦੀ ਲਾਈਫ ਨੂੰ ਸੋਹਣਾ ਬਣਾਓ।
ਹੂੰ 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 ਹੂੰ
ਇੱਕ ਜ਼ਿੰਦਗੀ ਮਿਲੀ ਹੈ ਆਪਾਂ ਨੂੰ, ਉਹਨੂੰ ਸੋਹਣੇ ਤਰੀਕੇ ਨਾਲ ਜੀਏ ਜੀ।
ਜੀ ਜੀ। ਹੁਣ ਤੁਸੀਂ ਕਾਲ ਅਟੈਂਡ ਕਰਦੇ ਆ, ਫੀਲਡ ਦੇ ਵਿੱਚ ਤੁਹਾਡਾ ਪ੍ਰੋਡਕਟ ਜਾ ਰਿਹਾ ਹੈਗਾ, ਤਾਂ ਤੁਹਾਨੂੰ ਮਨ ਫੋਨ ਦੇ ਉੱਤੇ ਤੁਹਾਨੂੰ ਬਲੈਸਿੰਗ ਵੀ ਆਉਂਦੇ ਹੋਣ, ਦੱਸਦੇ ਵੀ ਹੋਣਗੇ ਜਿਨ੍ਹਾਂ ਨੇ ਬਿਮਾਰੀਆਂ ਤੋਂ ਖਹਿੜਾ ਛਡਾਇਆ ਹੈਗਾ।
ਹਾਂਜੀ ਹਾਂ, ਬਿਲਕੁਲ। ਉਹ ਸਵੇਰੇ ਹੀ ਸਾਨੂੰ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਕਹਿੰਦੇ ਨੇ ਵੀ ਅਸੀਂ ਹਲਕਾ ਮਹਿਸੂਸ ਕਰਨ ਲੱਗ ਗਏ, ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਸਾਨੂੰ ਸਹੀ ਰਸਤੇ 'ਤੇ ਪਾਇਆ ਜੀ।
ਜੀ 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 ਜੀ।
ਬਹੁਤ ਲੋਕ ਬਲੈਸਿੰਗ ਦਿੰਦੇ ਨੇ ਜੀ। ਦੇਖੋ ਪੂਰਾ ਫੀਲਡ 'ਤੇ ਸਾਨੂੰ ਵੀ ਆਪਣੀ ਹੈਲਥ ਮਿਲੀ ਹੈ ਅਤੇ ਨਾਲ ਨਾਲ ਸਾਨੂੰ ਬਲੈਸਿੰਗ ਵੀ ਮਿਲੀਆਂ ਨੇ ਜੀ।
ਬਲੈਸਿੰਗ ਮਿਲਦੀ ਹੈ। ਮਤਲਬ ਵੀ ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਮੋਟਾਪੇ ਤੋਂ ਹੀ
ਹਾਂਜੀ ਹਾਂ।
ਵਪਾਰ ਤਾਂ ਵੀਰ ਜੀ ਸਾਡੇ ਕੋਲ ਪਹਿਲਾਂ ਹੀ
ਪੀੜਤ ਹਾਂ।
ਹਾਂਜੀ ਹਾਂ।
ਬਹੁਤ ਵਧੀਆ ਚੱਲ ਰਿਹਾ ਸੀ, ਵੀ ਕਿਹੜਾ ਵਪਾਰ ਹੁਣ ਇਹ ਕੀਤਾ ਸੀ, ਬਲੈਸਿੰਗ ਇੰਨੀ ਜ਼ਿਆਦਾ ਮਿਲ ਗਈ ਜੀ, ਇੰਨੀ ਕਿਸੇ ਵੀ ਕੰਮ 'ਚ ਨਹੀਂ ਮਿਲ ਸਕਦੀ ਜੀ।
ਜੀ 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 ਜੀ। ਠੀਕ ਆ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਪ੍ਰੋਡਕਟ ਯੂਜ਼ ਕੀਤਾਗਾ ਇਹ, ਤਾਂ ਜਰੂਰ ਕਮੈਂਟ ਕਰਕੇ ਰੀਅਲ ਦੇ ਵਿੱਚ ਆਪਣਾ ਰਿਪਲਾਈ ਦੇ ਕੇ ਜਾਓ। ਜੋ ਵੀ ਤੁਹਾਨੂੰ ਲੱਗਿਆ ਸਹੀ ਹੈ ਤਾਂ ਸਹੀ ਦੱਸਿਓ, ਗਲਤ ਲੱਗਿਆ ਤਾਂ ਗਲਤ ਦੱਸਿਓ, ਜਰੂਰ ਕਮੈਂਟ ਕਰਕੇ ਜਾਇਓ। ਧੰਨਵਾਦ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।